ਸਤਿ ਸ਼੍ਰੀ ਅਕਾਲ ਦੋਸਤੋ। ਉਤਰਾਖੰਡ ਵਿੱਚ ਇਹਨਾਂ ਮੀਂਹਾਂ ਦੇ ਦਿਨਾਂ ਵਿੱਚ ਜਦੋਂ ਬੱਦਲ ਫਟਦੇ ਹਨ ਤਾਂ ਉਹ ਇੱਕ ਭਾਰੀ ਬਿਪਤਾ ਦੇ ਰੂਪ ਵਿੱਚ ਵੱਡੀਆਂ ਵੱਡੀਆਂ ਤਬਾਹੀਆਂ ਕਰਦੇ ਹਨ। ਅਸੀਂ ਅਕਸਰ ਹੀ ਇਹਨਾਂ ਤਬਾਹੀਆਂ ਨੂੰ ਕੁਦਰਤ ਦੀ ਕਰੋਪੀ ਕਹਿ ਕੇ ਆਪਣਾ ਪੱਲਾ ਝਾੜ ਲੈਂਦੇ ਹਾਂ। ਕੀ ਸੱਚਮੁੱਚ ਹੀ ਇਸ ਵਰਤਾਰੇ ਦੇ ਪਿੱਛੇ ਇਕੱਲੀ ਕੁਦਰਤ ਹੀ ਜ਼ਿੰਮੇਵਾਰ ਹੈ ਜਾਂ ਫਿਰ ਇਹਦੇ ਵਿੱਚ ਅਸੀਂ ਮਨੁੱਖ ਵੀ ਜ਼ਿੰਮੇਵਾਰ ਹਾਂ, ਦੋਸ਼ੀ ਹਾਂ? ਆਓ ਇੱਕ ਇੱਕ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਉੱਤਰਾਖੰਡ ਦੀ, ਜਿੱਥੇ ਹਿਮਾਲੀ ਪਹਾੜਾਂ ਵਿੱਚੋਂ ਨਿਕਲਣ ਵਾਲੇ ਦਰਿਆ, ਝਰਨੇ ਤੇ ਕੁਦਰਤੀ ਪਾਣੀ ਦੇ ਸਰੋਤ ਸਿਰਫ ਪੰਜਾਬ ਨੂੰ ਹੀ ਨਹੀਂ ਸਗੋਂ ਪੂਰੇ ਉੱਤਰ ਭਾਰਤ ਨੂੰ ਜੀਵਨ ਦਿੰਦੇ ਹਨ। ਪਰ ਦੋਸਤੋ, ਇਹਨਾਂ ਪਵਿੱਤਰ ਪਾਣੀ ਦੇ ਰਸਤਿਆਂ ਨੂੰ ਹੁਣ ਇਨਸਾਨੀ ਲਾਲਚ ਨੇ ਘੇਰ ਲਿਆ ਹੈ। ਕੁਦਰਤੀ ਪਾਣੀ ਦੇ ਰਸਤਿਆਂ ਦੇ ਵਿਚਕਾਰ ਨਾਜਾਇਜ਼ ਉਸਾਰੀਆਂ ਦਾ ਇੱਕ ਖਤਰਨਾਕ ਸੱਚ। ਅੰਕੜਿਆਂ ਦੇ ਨਾਲ ਸੱਚਾਈ ਇਹ ਦੱਸਦੀ ਹੈ ਕਿ ਦੋ ਹਜ਼ਾਰ ਤੇਈ ਵਿੱਚ ਕੰਪਟਰੋਲਰ ਆਡਿਟ ਜਨਰਲ, ਜਿਸ ਨੂੰ ਕੈਗ ਵੀ ਕਿਹਾ ਜਾਂਦਾ ਹੈ, ਨੇ ਆਪਣੀ ਰਿਪੋਰਟ ਵਿੱਚ ਦਰਸਾਇਆ ਸੀ ਕਿ ਉੱਤਰਾਖੰਡ ਵਿੱਚ ਪਾਣੀ ਦੇ ਕੁਦਰਤੀ ਸਰੋਤਾਂ ਦੇ ਤਿਹੱਤਰ ਫੀਸਦੀ ਇਲਾਕਿਆਂ ਵਿੱਚ ਨਾਜਾਇਜ਼ ਤਾਮੀਰਾਂ ਕੀਤੀਆਂ ਗਈਆਂ ਹਨ। ਗੰਗੋਤਰੀ, ਯਮਨੋਤਰੀ, ਕੇਦਾਰਨਾਥ ਅਤੇ ਬਦਰੀਨਾਥ ਦੀਆਂ ਵਾਦੀਆਂ ਵਿੱਚ ਲਗਭਗ ਚਾਰ ਸੌ ਤੋਂ ਵੱਧ ਨਾਜਾਇਜ਼ ਹੋਟਲ ਤੇ ਰਿਜ਼ੋਰਟ ਪਾਣੀ ਦੇ ਕੰਢਿਆਂ ਤੇ ਬਣੇ ਹੋਏ ਹਨ। ਕੇਵਲ ਹਰਿਦੁਆਰ ਤੋਂ ਰੁਦਰਪ੍ਰਯਾਗ ਤੱਕ ਦੇ ਇਲਾਕੇ ਵਿੱਚ ਸੱਠ ਫੀਸਦੀ ਤਾਮੀਰਾਂ ਰਿਵਰ ਰੈਗੂਲੇਸ਼ਨ ਜ਼ੋਨ ਦੀ ਉਲੰਘਣਾ ਕਰਦੀਆਂ ਹਨ। ਇਹਨਾਂ ਨਾਜਾਇਜ਼ ਉਸਾਰੀਆਂ ਨਾਲ ਕੀ ਅਸਰ ਹੋਏ ਹਨ? ਦੋ ਹਜ਼ਾਰ ਤੇਰਾਂ ਦੀ ਕੇਦਾਰਨਾਥ ਤਬਾਹੀ, ਜਿੱਥੇ ਬੇਤਹਾਸ਼ਾ ਮੀਂਹ, ਹੜ੍ਹ ਅਤੇ ਭੂਸਖਲਨ ਨੇ ਸਤਵੰਜਾ ਸੌ ਤੋਂ ਵੱਧ ਲੋਕਾਂ ਦੀ ਜਾਨ ਲੈ ਲਈ ਸੀ। ਇਹ ਹੜ੍ਹ ਸਿਰਫ ਕੁਦਰਤੀ ਨਹੀਂ ਬਲਕਿ ਸਾਡੀਆਂ ਆਪਣੀਆਂ ਗਲਤੀਆਂ ਦਾ ਵੀ ਨਤੀਜਾ ਸਨ। National Institute of Disaster Management ਦੇ ਅਨੁਸਾਰ ਇਸ ਤਬਾਹੀ ਦਾ ਮੁੱਖ ਕਾਰਨ ਸੀ ਨਦੀਆਂ ਦੇ ਕੰਢਿਆਂ ਤੇ ਬਿਨਾਂ ਵਿਗਿਆਨਿਕ ਪਲਾਨਿੰਗ ਦੇ ਹੋਈ ਅਵੈਧ ਤਾਮੀਰ। ਰਿਸਪਾਨਾ ਨਦੀ ਦੀ ਚੌੜਾਈ ਉੱਨੀ ਸੌ ਅਠਾਹਠ ਵਿੱਚ ਤਿੰਨ ਸੌ ਉੱਨੀ ਮੀਟਰ ਸੀ, ਪਰ ਦੋ ਹਜ਼ਾਰ ਬਾਈ ਤੱਕ ਇਹ ਕਰੀਬ ਅਠਾਹਠ ਮੀਟਰ ਹੀ ਰਹਿ ਗਈ। ਇਸ ਨਾਲ ਨਦੀ ਦੇ ਫਲੋ ਕੈਪੈਸਿਟੀ ਅਤੇ ਇਕੋਲੋਜੀਕਲ ਸਟੇਬਿਲਿਟੀ ਬਹੁਤ ਹੱਦ ਤੱਕ ਖਤਰੇ ਵਿੱਚ ਆ ਗਈ ਹੈ। ਹਰਿਦੁਆਰ ਖੇਤਰ ਵਿੱਚ ਸੈਂਡ ਮਾਈਨਿੰਗ ਅਤੇ ਸਟੋਨ ਕ੍ਰਸ਼ਿੰਗ ਦੀ ਲੰਬੀ ਸੂਚੀ ਹੈ, ਜਿਸ ਤੋਂ ਹੜ੍ਹਾਂ ਦੀਆਂ ਸੰਭਾਵਨਾਵਾਂ ਵੱਧ ਜਾਂਦੀਆਂ ਹਨ। ਦੋ ਹਜ਼ਾਰ ਪੱਚੀ ਵਿੱਚ ਹਾਈ ਕੋਰਟ ਨੇ ਪੈਂਤੀ ਵਿੱਚੋਂ ਪੈਂਤੀ ਹੀ ਇਲੀਗਲ ਸਟੋਨ ਕ੍ਰਸ਼ਡ ਨੇੜੇ ਗੰਗਾ ਨਦੀ ਨੂੰ ਸੀਲ ਕਰਨ ਦੇ ਹੁਕਮ ਜਾਰੀ ਕੀਤੇ ਸਨ। ਜੇ ਇਹਨਾਂ ਨਾਜਾਇਜ਼ ਉਸਾਰੀਆਂ ਨੂੰ ਪਰਸੈਂਟਾਂ ਵਿੱਚ ਵੇਖੀਏ ਤਾਂ ਕੁੱਲ ਤਾਮੀਰਾਂ ਵਿੱਚੋਂ ਨਾਜਾਇਜ਼ ਤਾਮੀਰਾਂ ਤਿਹੱਤਰ ਫੀਸਦੀ, ਨਦੀਆਂ ਦੇ ਕੰਢਿਆਂ ਤੇ ਹੋਟਲ ਅਤੇ ਰਿਜ਼ੋਰਟ ਬਣੇ ਹੋਏ ਹਨ ਸੱਠ ਫੀਸਦੀ, ਹੜ੍ਹਾਂ ਵਾਲੀਆਂ ਥਾਵਾਂ ਤੇ ਹੋਈ ਵਾਧੂ ਆਬਾਦੀ ਅੱਸੀ ਫੀਸਦੀ, ਭੂ ਸਖਲਨ ਵਾਲੇ ਖੇਤਰਾਂ ਵਿੱਚ ਹੋਈ ਤਾਮੀਰ ਪੰਤਾਲੀ ਫੀਸਦੀ। ਇਹ ਕੋਈ ਛੋਟੀ ਮੋਟੀ ਨਹੀਂ ਬਲਕਿ ਬਹੁਤ ਵੱਡੀ ਗਿਣਤੀ ਹੈ। ਜੇ ਅਸੀਂ ਅਜੇ ਵੀ ਨਹੀਂ ਜਾਗੇ ਤਾਂ ਹਰ ਸਾਲ ਹੜ੍ਹਾਂ, ਭੂ ਸਖਲਨ ਅਤੇ ਤਬਾਹੀ ਸਾਡੀ ਨਵੀਂ ਹਕੀਕਤ ਬਣ ਜਾਵੇਗੀ। ਸਰਕਾਰ ਅਤੇ ਸੰਬੰਧਿਤ ਮਹਿਕਮਿਆਂ ਨੂੰ ਚਾਹੀਦਾ ਹੈ ਕਿ ਨਦੀਆਂ ਕੰਢਿਆਂ ਦੀ ਰੈਗੂਲੇਸ਼ਨ ਜ਼ੋਨ ਦੀ ਪਾਲਣਾ ਕਰਵਾਵੇ। ਅਸੀਂ ਆਪਣੇ ਪਹਾੜਾਂ, ਦਰਿਆਵਾਂ ਅਤੇ ਕੁਦਰਤ ਨੂੰ ਸਾਂਭ ਕੇ ਰੱਖੀਏ। ਇਤਿਹਾਸ ਗਵਾਹ ਹੈ ਦੋਸਤੋ, ਮਨੁੱਖ ਨੇ ਆਪਣੇ ਲਾਲਚ ਲਈ ਜਦੋਂ ਵੀ ਕੁਦਰਤ ਦੇ ਨਾਲ ਛੇੜਖਾਨੀ ਕੀਤੀ ਹੈ ਤਾਂ ਹਮੇਸ਼ਾ ਭਾਰੀ ਖਮਿਆਜਾ ਭੁਗਤਣਾ ਪਿਆ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਹਰ ਇੱਕ ਸ਼ੇਅਰ ਸਾਨੂੰ ਨਵੀਆਂ ਅਤੇ ਵਧੀਆ ਵੀਡੀਓ ਬਣਾਉਣ ਲਈ ਪ੍ਰੇਰਿਤ ਕਰਦਾ ਹੈ। ਅਸੀਂ ਤੁਹਾਡੇ ਬੱਚਿਆਂ ਨੂੰ ਆਪਣੇ ਬੱਚੇ ਅਤੇ ਤੁਹਾਡੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝਦੇ ਹੋਏ ਇਹੀ ਕੋਸ਼ਿਸ਼ ਕਰਦੇ ਹਾਂ ਕਿ ਇਸ ਪੇਜ ਤੇ ਇਸ ਤਰ੍ਹਾਂ ਦੀਆਂ ਪਰਿਵਾਰਕ ਅਤੇ ਗਿਆਨਵਰਧਕ ਵੀਡੀਓ ਹੀ ਅਪਲੋਡ ਕਰੀਏ, ਜਿਸ ਨੂੰ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਦੇਖਿਆ ਜਾ ਸਕੇ ਅਤੇ ਕੁਝ ਨਵਾਂ ਸਿੱਖਿਆ ਜਾ ਸਕੇ। ਧੰਨਵਾਦ ਜੀ।